ਸੰਗਤ ਪਹੁੰਚੀ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਉੱਘੀਆਂ ਧਾਰਮਿਕ ਸ਼ਖਸੀਅਤਾਂ, ਰਾਜਨੀਤਿਕ ਸ਼ਖਸੀਅਤਾਂ ਅੱਜ ਦੇ ਇਸ ਸਮਾਗਮ ਦੀ ਹਾਜ਼ਰੀ ਭਰ ਰਹੀਆਂ। ਮੈਂ ਦੇਖ ਰਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਉਹ ਵੀ ਅੱਜ ਦੇ ਇਸ ਗੁਰਮਤਿ ਸਮਾਗਮ ਦੀ ਸ਼ੋਭਾ ਵਧਾ ਰਹੇ। ਤਖਤ ਦਮਦਮਾ ਸਾਹਿਬ ਦੇ ਸਤਿਕਾਰਯੋਗ ਜਥੇਦਾਰ ਸਾਹਿਬ ਬਾਬਾ ਟੇਕ ਸਿੰਘ ਜੀ ਧਨੌਲਾ ਸਾਹਿਬ ਵੀ ਸਟੇਜ ਦੇ ਉੱਤੇ ਬਿਰਾਜਮਾਨ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਵੀ ਸੰਗਤ ਦੀ ਹਾਜ਼ਰੀ ਭਰ ਰਹੇ ਆ ਔਰ ਤਖਤ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਗੌਰੇ ਮਸਕੀਨ ਸਾਹਿਬ, ਉਹ ਵੀ ਮੰਚ ਦੇ ਉੱਤੇ ਬਿਰਾਜਮਾਨ ਨੇ। ਬਹੁਤ ਸਾਰੀਆਂ ਹੋਰ ਧਾਰਮਿਕ ਸ਼ਖਸੀਅਤਾਂ, ਨਾਨਕਸਰ ਸਾਹਿਬ ਤੋਂ ਸੰਤ ਬਾਬਾ ਕਾਲਾ ਜੀ, ਨਾਨਕਸਰ ਕਲੇਰਾ ਤੋਂ ਹੀ ਸੰਤ ਬਾਬਾ ਲੱਖਾ ਸਿੰਘ ਜੀ, ਸੰਤ ਬਾਬਾ ਕੁਲਵੰਤ ਸਿੰਘ ਜੀ ਸਮਾਧ ਭਾਈ ਤੋਂ, ਬਾਬਾ ਭਰਪੂਰ ਦਾਸ ਜੀ ਮਲਰਾਵਾਂ ਵਾਲੇ, ਸੰਤ ਦਲਬੀਰ ਸਿੰਘ ਜੀ ਨਾਨਕਸਰ ਤੋਂ, ਬਾਬਾ ਜਸਪਾਲ ਸਿੰਘ ਜੀ ਠਾਠ ਕੱਟਿਆਂ ਵਾਲੀ ਤੋਂ, ਬਾਬਾ ਸੁਰਜੀਤ ਸਿੰਘ ਜੀ ਘਨੋੜਕੀ ਤੋਂ ਔਰ ਇਹਨਾਂ ਦੇ ਨਾਲ ਸੰਤ ਖਾਲਸਾ ਦਲ ਦੇ ਬਾਬਾ ਜੀ ਜਥੇਦਾਰ ਜੀਵਨ ਸਿੰਘ ਜੀ ਤੇ ਹੋਰ ਵੀ ਧਾਰਮਿਕ ਸ਼ਖਸੀਅਤਾਂ ਸਟੇਜ ਤੇ ਬਿਰਾਜਮਾਨ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੀ ਹਾਜ਼ਰ ਨੇ ਔਰ ਸਾਰੀਆਂ ਪਾਰਟੀ ਦੀਆਂ ਤੇ ਦੂਜੀਆਂ ਪਾਰਟੀ ਦੀਆਂ ਸਤਿਕਾਰਤ ਸ਼ਖਸੀਅਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਦੇ ਇਸ ਸਮਾਗਮ ਦੀ ਹਾਜ਼ਰੀ ਭਰ ਰਹੇ। ਪਹਿਲਾ ਗ੍ਰਹਿ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਸੰਪੂਰਨ ਹੋਏ ਔਰ ਫਿਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਸ਼ਕੀਨ ਸਿੰਘ ਜੀ ਤੇ ਉਹਨਾਂ ਦੇ ਰਾਗੀ ਜਥੇ ਨੇ ਗੁਰਬਾਣੀ ਦਾ ਮਨੋਹਰ ਕੀਰਤਨ ਜਿਹੜਾ ਇਸ ਖੁੱਲੇ ਪੰਡਾਲ ਦੇ ਵਿੱਚ ਕੀਤਾ ਔਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਅਰਦਾਸੀਏ ਸਿੰਘ ਭਾਈ ਬਲਜੀਤ ਸਿੰਘ ਹੋਰਾਂ ਨੇ ਗੁਰੂ ਚਰਨਾਂ ਦੇ ਵਿੱਚ ਜੋਦੜੀ ਕੀਤੀ ਹੈ, ਅਰਦਾਸ ਕੀਤੀ ਹੈ।
ਮੈਂ ਸਾਰੀ ਜਿੰਨੀ ਸੰਗਤ ਆਈ ਹੈ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਵੀ ਚਾਹਾਂਗਾ ਕਿ ਜਗ੍ਹਾ ਦੀ ਘਾਟ ਹੈ, ਪਰ ਸਾਰਿਆਂ ਨੂੰ ਬੇਨਤੀ ਹੈ ਕਿ ਬੜਾ ਸੀਮਤ ਜਿਹਾ ਸਮੇਂ ਦੇ ਵਿੱਚ ਕੁਝ ਸ਼ਖਸੀਅਤਾਂ ਨੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸ਼ਖਸੀਅਤ ਦੇ ਬਾਰੇ 'ਚ, ਉਹਨਾਂ ਦੇ ਗੁਣਾਂ ਦੇ ਬਾਰੇ 'ਚ ਕੁਝ ਗੱਲਾਂ ਸਾਂਝੀਆਂ ਕਰਨੀਆਂ, ਤਾਂ ਜੋ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਉਹ ਉਸ ਤੋਂ ਪ੍ਰੇਰਨਾ ਲੈ ਸਕੇ। ਇਸ ਕਰਕੇ ਜਿੱਥੇ ਜਿੱਥੇ ਕਿਰਪਾ ਕਰਕੇ ਜਗ੍ਹਾ ਮਿਲਦੀ ਹੈ ਉੱਥੇ ਸੱਜਣ ਦੀ ਕਿਰਪਾਲਤਾ ਕਰ। ਸਭ ਤੋਂ ਪਹਿਲਾਂ ਮੈਂ ਪਰਿਵਾਰ ਵੱਲੋਂ ਬੇਨਤੀ ਕਰਾਂਗਾ, ਸਾਡੇ ਵੀਰ ਸਰਦਾਰ ਮਨਪ੍ਰੀਤ ਸਿੰਘ ਜੀ ਬਾਦਲ ਸਾਹਿਬ ਹਾਜ਼ਰ ਨੇ, ਕਿ ਉਹ ਆਈਆਂ ਸਾਰੀਆਂ ਸਤਿਕਾਰਤ ਸ਼ਖਸੀਅਤਾਂ ਨੂੰ, ਸਾਰੀ ਸੰਗਤ ਨੂੰ, ਸਾਰਿਆਂ ਨੂੰ ਪਰਿਵਾਰ ਵੱਲੋਂ ਜੀ ਆਇਆਂ ਕਹਿਣ। ਇਸ ਤੋਂ ਬਾਅਦ ਸਿਰਫ ਚਾਰ ਪੰਜ ਸ਼ਖਸੀਅਤਾਂ ਨੇ ਤੁਹਾਡੇ ਦਰਸ਼ਨ ਕਰਨੇ ਆ। ਸਾਰੇ ਕਿਰਪਾ ਕਰਕੇ ਬੈਠਣ ਦੀ ਜਿਹੜੀ ਆ ਉਹ ਕਿਰਪਾਲਤਾ ਕਰੋ। ਸਰਦਾਰ ਮਨਪ੍ਰੀਤ ਸਿੰਘ ਜੀ ਬਾਦਲ ਸਾਹਿਬ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਮਿੱਠੀ ਯਾਦ ਦੇ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਿਨ ਤਾਂ ਸਾਰੇ ਇੱਕੋ ਜਿਹੇ ਹੀ ਹੁੰਦੇ ਆ। ਰੋਜ਼ ਪੂਰਬ ਤੋਂ ਸੂਰਜ ਚੜ੍ਹਦਾ ਹੈ ਤੇ ਪੱਛਮ ਦੇ ਵਿੱਚ ਗਰੂਬ ਹੋ ਜਾਂਦਾ। ਰੋਜ਼ ਨਦੀਆਂ ਆਪਣੇ ਕਿਨਾਰਿਆਂ ਤੋਂ ਉਛਲਦੀਆਂ, ਝਰਨੇ ਡਿੱਗਦੇ ਐ, ਚਿੜੀਆਂ ਚਹਿਕਦੀਆਂ, ਪਰ ਬਾਜ਼ ਦਿਨ ਬਾਜ਼ ਕੌਮਾਂ ਦੀ ਤਕਦੀਰ ਦੇ ਵਿੱਚ ਇੱਕ ਅਹਿਮੀਅਤ ਅਖਤਿਆਰ ਕਰ ਜਾਂਦੀਆਂ। ਔਰ ਅੱਜ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਮਿੱਠੀ ਯਾਦ ਦੇ ਵਿੱਚ ਜੁੜ ਬੈਠੇ ਹੈ, ਲੱਖਾਂ ਲੋਕ ਰੋਜ਼ ਇਸ ਦੁਨੀਆ ਤੇ ਆਉਂਦੇ ਐ, ਲੱਖਾਂ ਲੋਕ ਰੋਜ਼ ਇਸ ਦੁਨੀਆ ਤੋਂ ਚਲੇ ਜਾਂਦੇ ਐ। ਲੋਕ ਆਉਂਦੇ ਐ, ਲੋਕ ਚਲੇ ਜਾਂਦੇ ਐ, ਪਰ ਇਤਿਹਾਸ ਦੇ ਵਿੱਚ, ਤਵਾਰੀਖ ਦੇ ਵਿੱਚ ਕੁਝ ਐਸੇ ਲੋਕ ਵੀ ਹੁੰਦੇ ਐ ਜਿਹੜੇ ਆਉਂਦੇ ਤਾਂ ਜ਼ਰੂਰ ਐ, ਪਰ ਆਪਣੀ ਸੇਵਾ, ਆਪਣਾ ਕਿਰਦਾਰ, ਆਪਣਾ ਅਖਲਾਕ, ਆਪਣੇ ਕੰਮਾਂ ਲਈ ਆਉਂਦੇ ਤਾਂ ਜ਼ਰੂਰ ਹੈ, ਫਿਰ ਜਾਂਦੇ ਨਹੀਂ, ਉਹ ਅਮਰ ਹੋ ਜਾਂਦੇ ਹੈ। ਔਰ ਬਾਦਲ ਸਾਹਿਬ ਦੀ ਜਿਹੜੀ ਸ਼ਖਸੀਅਤ ਸੀ, ਇਹ ਉਹਨਾਂ ਲੋਕਾਂ ਚੋਂ ਹੈ ਜਿਹੜੀ ਅਮਰ ਹੋ ਜਾਏਗੀ।
ਕੋਈ ਦੀਵਾ ਸੀ ਤੇ ਜਦੋਂ ਬੁਝਣ ਲੱਗਿਆ ਤੇ ਉਹਦੇ ਆਲੇ ਦੁਆਲੇ ਜਿਹੜੇ ਭਮੱਕੜ ਹੁੰਦੇ, ਜਿਨ੍ਹਾਂ ਨੂੰ ਉਰਦੂ 'ਚ ਅਸੀਂ ਪਰਵਾਨੇ ਕਹਿ ਦਿੰਦੇ ਆ, ਉਹ ਦੀਵੇ ਨਾਲ ਮਖੌਲ ਕਰਨ ਲੱਗ ਗਏ ਕਿ ਤੇਰੀ ਜ਼ਿੰਦਗੀ ਦਾ ਕੀ ਮਤਲਬ ਨਿਕਲਿਆ, ਦੁਨੀਆ ਤੇ ਆਇਆ ਤੇ ਚਲਾ ਗਿਆ। ਤੇ ਦੀਵੇ ਨੇ ਜਵਾਬ ਦਿੱਤਾ, ਮੇਰੀ ਜ਼ਿੰਦਗੀ ਦਾ ਇਹ ਅਰਥ ਨਿਕਲਿਆ ਕਿ ਜਿੰਨਾ ਚਿਰ ਵੀ ਮੈਂ ਇਸ ਦੁਨੀਆ ਤੇ ਜਗਿਆ, ਮੈਂ ਰੋਸ਼ਨੀ ਦਿੱਤੀ ਹੈ, ਮੈਂ ਹਨੇਰਿਆਂ ਨੂੰ ਦੂਰ ਕੀਤਾ ਹੈ। ਬਾਦਲ ਸਾਹਿਬ ਅੱਜ ਸਾਡੇ ਦਰਮਿਆਨ ਗੈਰ ਹਾਜ਼ਰ ਹੈ, ਪਰ ਉਹਨਾਂ ਦਾ ਜਿਹੜਾ ਵਿਰਸਾ ਹੈ, ਉਹਨਾਂ ਦੀ ਜਿਹੜੀ ਵਸੀਅਤ ਹੈ ਔਰ ਉਹਨਾਂ ਦੀ ਜਿਹੜੀ ਨਸੀਹਤ ਹੈ, ਉਹ ਅੱਜ ਵੀ ਸਾਡੇ ਦਰਮਿਆਨ ਹੈ। ਔਰ ਬਾਦਲ ਸਾਹਿਬ ਦੀ ਜਿਹੜੀ ਪੰਜਾਬ ਨੂੰ ਵਸੀਅਤ ਤੇ ਨਸੀਹਤ ਹੈ, ਉਹ ਇਹ ਹੈ ਕਿ ਹਿੰਦੂ ਤੇ ਸਿੱਖ ਤੇ ਮੁਸਲਿਮ ਤੇ ਜਿਹੜਾ ਕ੍ਰਿਸਚਨ ਭਾਈਚਾਰਾ ਹੈ, ਇਹਦੀ ਹਿਫਾਜ਼ਤ, ਇਹਨੂੰ ਮਜ਼ਬੂਤ ਕਰਨਾ ਔਰ ਇਹਨੂੰ ਬਰਕਰਾਰ ਰੱਖਣਾ, ਇਹ ਬਾਦਲ ਸਾਹਿਬ ਦੀ ਪੰਜਾਬ ਨੂੰ ਨਸੀਹਤ ਹੈ। ਜਿਹੜਾ ਕੋਈ ਬੇਬਸ ਹੈ, ਜਿਹੜਾ ਬੇਕਸ ਹੈ, ਜਿਹੜਾ ਮਜ਼ਦੂਰ ਹੈ, ਜਿਹੜਾ ਮਜਬੂਰ ਹੈ, ਇਹਦੀ ਹਿਫਾਜ਼ਤ ਕਰਨਾ ਇਹ ਬਾਦਲ ਸਾਹਿਬ ਦੀ ਪੰਜਾਬੀਆਂ ਨੂੰ ਨਸੀਹਤ ਹੈ। ਗਰਜ਼ਮੰਦ ਦੀ ਗਰਜ਼ ਪੂਰੀ ਕਰਨੀ, ਦਰਦਮੰਦ ਦਾ ਦਰਦ ਵੰਡਾਉਣਾ, ਬਿਮਾਰ ਦੀ ਖਬਰ ਲੈਣੀ, ਇਹ ਬਾਦਲ ਸਾਹਿਬ ਦੀ ਵਸੀਅਤ ਹੈ ਸਾਨੂੰ। ਔਰ ਸਭ ਤੋਂ ਵੱਡਾ ਕਿ ਪੰਜਾਬ ਦੇ ਜਿਹੜੇ ਬੇਟੇ ਬੇਟੀਆਂ ਹੈ, ਇਹਨਾਂ ਨੂੰ ਮੈਂ ਵਿੱਦਿਆ ਦੇ ਜ਼ੇਵਰ ਨਾਲ, ਤਾਲੀਮ ਦੇ ਜ਼ੇਵਰ ਨਾਲ ਆਰਾਸਤਾ ਕਰ ਸਕਾਂ। ਪੰਜਾਬੀ ਹਿੰਦੁਸਤਾਨ ਦੇ ਹਰ ਕੋਨੇ ਦੇ ਵਿੱਚ ਸਿਰ ਚੱਕ ਕੇ ਤੇ ਧੌਣ ਅਕੜਾ ਕੇ ਚੱਲ ਸਕੇ, ਇਹ ਬਾਦਲ ਸਾਹਿਬ ਦੀ ਸਾਨੂੰ ਵਸੀਅਤ ਹੈ। ਵਤਨ ਨਾਲ ਵਫਾ ਕਰ ਜਾਣਾ, ਹਿੰਦੁਸਤਾਨ ਦੀ ਹਿਫਾਜ਼ਤ ਕਰਨਾ। ਜਦੋਂ ਅੱਜ ਹਿੰਦੁਸਤਾਨ ਨੂੰ ਅੰਦਰੂਨੀ ਤੇ ਬੈਰੂਨੀ ਖਤਰੇ ਲਾਹਕ ਹੈ, ਇਹ ਬਾਦਲ ਸਾਹਿਬ ਦੀ ਜਿਹੜੀ ਵਸੀਅਤ ਹੈ ਇੱਕ ਅਹਿਮੀਅਤ ਅਖਤਿਆਰ ਕਰ ਜਾਂਦੀ ਹੈ। ਸਾਧ ਸੰਗਤ ਜੀ, ਜੇ ਅਸੀਂ ਇਹ ਬਾਦਲ ਸਾਹਿਬ ਦੇ ਨਕਸ਼ੇ ਕਦਮ ਤੇ ਚੱਲਣ ਦੀ ਜਿਹੜੇ ਪੰਜਾਬ ਦੇ ਲੋਕ, ਜੇ ਤੁਸੀਂ ਜੁਰਤ ਕਰ ਸਕਦੇ ਹੋ, ਲੀਡਰ ਤਾਂ ਪੈਦਾ ਹੀ ਹੁੰਦੇ ਆ, ਮੁੱਖ ਮੰਤਰੀ ਬਣਦੇ ਆ, ਗਵਰਨਰ ਬਣਦੇ ਆ, ਵਜ਼ੀਰ ਬਣਦੇ ਆ, ਲੀਡਰ ਤਾਂ ਪੈਦਾ ਹੀ ਹੁੰਦੇ ਆ, ਗਰੀਬੀ ਪੈਦਾ ਕਰ ਦਿੰਦੀ ਹੈ, ਗੁਲਾਮੀ ਪੈਦਾ ਕਰ ਦਿੰਦੀ ਹੈ, ਹਾਲਾਤ ਪੈਦਾ ਕਰ ਦਿੰਦੇ ਆ। ਔਰ ਬਾਦਲ ਸਾਹਿਬ ਦੀਆਂ ਜਿਹੜੀਆਂ ਖੂਬੀਆਂ, ਇਹ ਹੱਟੀਆਂ ਤੇ ਬਾਜ਼ਾਰਾਂ ਚੋਂ ਨਹੀਂ ਮਿਲਦੀਆਂ, ਇਹ ਪਰਮਾਤਮਾ ਦੀ ਨੁਸਰਤ ਨਾਲ ਮਿਲਦੀਆਂ। ਔਰ ਜੇ ਆਪਾਂ ਬਾਦਲ ਸਾਹਿਬ ਦੀ ਇਸ ਨਸੀਹਤ ਤੇ ਵਸੀਅਤ ਦੇ ਅਸੀਂ ਕਾਬਲ ਬਣ ਸਕਾਂਗੇ, ਤਾਂ ਮੈਨੂੰ ਪਰਮਾਤਮਾ ਦੀ ਕਸਮ ਹੈ, ਮੈਨੂੰ ਪਰਮਾਤਮਾ ਦੀ ਕਸਮ ਹੈ, ਜੇ ਬਾਦਲ ਸਾਹਿਬ ਦੇ ਦਿਖਾਏ ਹੋਏ ਰਸਤੇ ਤੇ ਪੰਜਾਬੀ ਤੇ ਖਾਸ ਕਰਕੇ ਜਿਹੜੇ ਵਾਰਸ ਅੱਜ ਇੱਥੇ ਬੈਠੇ ਹੈ, ਪਰਮਾਤਮਾ ਚੱਕ ਕੇ ਖੁਸ਼ਹਾਲੀ ਪੰਜਾਬੀਆਂ ਦੇ ਪੈਰਾਂ 'ਚ ਰੱਖ ਦੂਗਾ। ਮੇਰੇ ਈਮਾਨ ਦਾ ਹਿੱਸਾ ਹੈ ਕਿ ਪਰਮਾਤਮਾ ਨੇ ਪੰਜਾਬ ਲਈ ਇੱਕ ਖਾਸ ਤਕਦੀਰ ਲਿਖੀ ਹੈ। ਪੰਜਾਬ ਇੱਕ ਮੁਨੱਵਰ ਤਕਦੀਰ ਰੱਖਦਾ ਹੈ ਔਰ ਕੁਦਰਤ ਨੇ ਪੰਜਾਬ ਦੇ ਰਸਤੇ ਤੇ ਸਾਰੇ ਕੰਡੇ ਆਪ ਚੁਗ ਲੈਣੇ ਆ, ਕਿਉਂਕਿ ਇਹ ਜਿਹੜੀ ਪੰਜਾਬ ਦੀ ਮਿੱਟੀ ਹੈ, ਇਸ ਮਿੱਟੀ ਦੇ ਵਿੱਚ ਇੱਕ ਜਾਦੂ ਹੈ, ਇਹਦੇ ਪਾਣੀਆਂ ਦੇ ਵਿੱਚ ਇੱਕ ਸਰੂਰ ਹੈ। ਔਰ ਜਿਹੜਾ ਬੰਦਾ ਪੰਜਾਬ ਦੀ ਮਿੱਟੀ ਦਾ ਬਣਿਆ ਔਰ ਜਿਹੜੇ ਬੰਦੇ ਨੇ ਪੰਜਾਬ ਦਾ ਪਾਣੀ ਪੀਤਾ ਹੈ, ਇਹ ਕਦੀ ਵੀ ਹਾਰ ਮੰਨਣ ਵਾਲੀ ਕੌਮ ਨਹੀਂ। ਇਸ ਕਰਕੇ ਤੁਹਾਨੂੰ ਕਹਿਣਾ ਹੈ ਕਿ ਆਓ ਅੱਜ ਬਾਦਲ ਸਾਹਿਬ ਦੇ ਅੱਜ ਇਸ ਬਰਸੀ ਤੇ ਆਪਾਂ ਇੱਕ ਹਲਫ ਲਈਏ। ਹਲਫ ਕੀ ਲੈਣਾ ਹੈ ਕਿ ਅਸੀਂ ਆਪਣੇ ਦੇਸ਼ ਦੇ ਵਿੱਚੋਂ ਰਿਸ਼ਵਤ, ਗੁਰਬਤ, ਅਨਪੜ੍ਹਤਾ, ਬੇਰੁਜ਼ਗਾਰੀ, ਨਸ਼ਾਖੋਰੀ ਤੇ ਵਤਨ ਦੁਸ਼ਮਣ ਕਾਰਵਾਈਆਂ ਖਤਮ ਕਰਨ ਲਈ ਅਸੀਂ ਆਪਣੇ ਤਨ ਮਨ ਧਨ ਦੀ ਬਾਜ਼ੀ ਲਾਵਾਂਗੇ। ਪੰਜਾਬ ਵਧੇ ਤੇ ਫੁੱਲੇ, ਹਿੰਦੁਸਤਾਨ ਤਰੱਕੀ ਕਰੇ ਔਰ ਦੇਸ਼ ਦਾ ਨੁਕਸਾਨ ਕਿਸੇ ਵੀ ਕੀਮਤ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅੱਜ ਸਾਰਾ ਹਿੰਦੁਸਤਾਨ ਇਹ ਹਲਫਨਾਮੇ ਦਾ ਤਕਾਜ਼ਾ ਰੱਖਦਾ ਹੈ। ਔਰ ਸਾਧ ਸੰਗਤ ਜੀ, ਬਾਦਲ ਸਾਹਿਬ ਕਿਉਂਕਿ ਸਾਡੇ ਆਪਦੇ ਸੀ, ਤਾਂ ਕਈ ਵਾਰੀ ਉਹਨਾਂ ਦੇ ਜਿਹੜੇ ਗੁਣ ਸੀਗੇ ਉਹਨਾਂ ਨੂੰ ਅਸੀਂ ਨਜ਼ਰ ਅੰਦਾਜ਼ ਕਰ ਦਿੰਦੇ ਆ, ਪਰ ਬਾਦਲ ਸਾਹਿਬ ਦੇ ਇਹਨਾਂ ਗੁਣਾਂ ਦਾ ਇਤਰਾਫ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਹਿਬ, ਜਦੋਂ ਵੀ ਮੈਂ ਉਹਨਾਂ ਨੂੰ ਮਿਲਦਾ ਹਾਂ, ਉਹ ਹਮੇਸ਼ਾ ਬਾਦਲ ਸਾਹਿਬ ਦੇ ਇਹਨਾਂ ਗੁਣਾਂ ਦਾ ਇਤਰਾਫ ਕਰਦੇ ਆ। ਔਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਬਾਦਲ ਸਾਹਿਬ ਦੇ ਵਿੱਚ ਖੂਬੀਆਂ ਜਿਹੜੀਆਂ ਸੀ, ਉਹ ਸਾਡੇ ਜੋ ਮੇਰੇ ਦਾਦੀ ਜੀ ਸਨ, ਮਾਤਾ ਜਸਵੰਤ ਕੌਰ, ਪਰਮਾਤਮਾ ਆਪਣੀ ਹਜ਼ੂਰੀ ਦੇ ਵਿੱਚ ਮੈਥੋਂ ਝੂਠ ਨਾ ਬੁਲਾਵੇ, ਪਰ ਮੈਂ ਝੂਠ ਨਹੀਂ ਬੋਲ ਰਿਹਾ। ਹੋ ਸਕਦਾ ਵੀ ਚੌਵੀ ਘੰਟਿਆਂ ਦੇ ਵਿੱਚੋਂ ਸੋਲਾਂ ਘੰਟੇ ਸਾਡੇ ਦਾਦੀ ਜੀ ਪਾਠ ਕਰਿਆ ਕਰਦੇ ਸੀ ਔਰ ਸਾਡੀ ਦਾਦੀ ਦੇ ਜਿਹੜੇ ਭਾਗ ਹੈ ਉਹ ਸਾਡੇ ਖਾਨਦਾਨ ਨੂੰ ਲੱਗ ਗਏ। ਜੇ ਬਾਦਲ ਸਾਹਿਬ ਪੰਜ ਵਾਰੀ ਮੁੱਖ ਮੰਤਰੀ ਬਣੇ ਹੈ ਤਾਂ ਉਹ ਸਾਡੇ ਦਾਦੀ ਜੀ ਦੀ ਜਿਹੜੀ ਪਾਠ ਔਰ ਉਹਨਾਂ ਦੀ ਸੇਵਾ ਹੈ ਗੁਰੂ ਘਰ ਦੀ, ਉਹਦੀ ਵਜ੍ਹਾ ਨਾਲ ਹੈ। ਮੈਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰਾਂਗਾ ਕਿ ਜਿੰਨੇ ਵੀ ਅੱਜ ਤੁਸੀਂ ਬਾਦਲ ਸਾਹਿਬ ਦੇ ਵਾਰਸ ਸਮਝ ਕੇ ਤੁਸੀਂ ਅੱਜ ਇੱਥੇ ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਉਹਨਾਂ ਦੀ ਬਰਸੀ ਤੇ ਹਾਜ਼ਰ ਹੋਏ ਹੋ, ਤੁਸੀਂ ਚੱਲ ਕੇ ਆਏ ਹੋ। ਮੈਂ ਜਿਹੜਾ ਸਾਡਾ ਢਿੱਲੋਂ ਖਾਨਦਾਨ ਹੈ ਬਾਦਲ ਵਾਲਾ, ਮੈਂ ਹਰੇਕ ਦਾ ਨਾਂ ਇਸ ਕਰਕੇ ਨਹੀਂ ਲੈ ਰਿਹਾ ਕਿ ਕਿਸੇ ਦਾ ਨਾਂ ਰਹਿ ਗਿਆ ਤਾਂ ਮੇਰੇ ਮਨ ਨੂੰ ਠੇਸ ਪਹੁੰਚੂਗੀ। ਮੈਂ ਰਸਮੀ ਤੌਰ ਤੇ ਨਹੀਂ, ਮੈਂ ਦਿਲੀ ਤੌਰ ਤੇ ਤੁਹਾਡੇ ਇੱਥੇ ਪਹੁੰਚਣ ਤੇ ਤੁਹਾਡਾ ਧੰਨਵਾਦ ਕਰਦਾ ਹਾਂ, ਤੁਹਾਨੂੰ ਜੀ ਆਇਆਂ ਕਹਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਜਿੰਨੇ ਵੀ ਜਿਹੜੇ ਤੁਸੀਂ ਲੋਕ ਆਏ ਹੋ, ਰੱਬ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਰੱਬ ਤੁਹਾਡੀਆਂ ਔਲਾਦਾਂ ਨੂੰ ਖੁਸ਼ ਰੱਖੇ, ਰੱਬ ਤੁਹਾਡੀਆਂ ਭੈਣਾਂ ਨੂੰ ਖੁਸ਼ ਰੱਖੇ, ਰੱਬ ਤੁਹਾਡੇ ਭਰਾਵਾਂ ਨੂੰ ਖੁਸ਼ ਰੱਖੇ, ਰੱਬ ਤੁਹਾਡੇ ਮਾਂ-ਬਾਪ ਨੂੰ ਖੁਸ਼ ਰੱਖੇ, ਰੱਬ ਹਿੰਦੁਸਤਾਨ ਦੀ ਹਿਫਾਜ਼ਤ ਕਰੇ, ਰੱਬ ਤੁਹਾਨੂੰ ਤੇ ਮੈਨੂੰ ਇਸ ਧਰਤੀ ਮਾਂ ਦੀ ਸੇਵਾ ਕਰਨ ਦੀ ਬੁੱਧੀ ਦੇਵੇ ਤੇ ਰੱਬ ਮੇਰੇ ਵੱਡੇ ਵੀਰ ਸਰਦਾਰ sukhbir singh badal ਸਾਹਿਬ ਨੂੰ ਔਰ ਤਮਾਮ ਖਾਨਦਾਨ ਨੂੰ ਆਪਣੇ ਸ਼ਫੀਕ ਪਿਤਾ ਸਰਦਾਰ prakash singh badal ਸਾਹਿਬ ਦੇ ਨਕਸ਼ੇ ਕਦਮ ਤੇ ਚੱਲਣ ਦਾ ਉਹ ਇਹ ਜੁਰਤ ਤੇ ਇਹ ਲਿਆਕਤ ਅਤਾ ਫਰਮਾਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਕੈਬਨਿਟ ਮੰਤਰੀ ਸਰਦਾਰ ਮਹੇਸ਼ਇੰਦਰ ਸਿੰਘ ਜੀ ਗਰੇਵਾਲ ਸਾਹਿਬ ਨੂੰ ਕਿ ਉਹ ਆ ਕੇ ਕੋਈ ਸ਼ਬਦ ਕਹਿਣ। ਹੋਰ ਜਿਹੜੀਆਂ ਸਤਿਕਾਰਤ ਸ਼ਖਸੀਅਤਾਂ ਮੰਚ ਤੇ ਬਿਰਾਜਮਾਨ ਨੇ, ਬਾਬਾ ਰਵਿੰਦਰ ਸਿੰਘ ਜੀ ਨਾਨਕਸਰ ਵਾਲੇ, ਬਾਬਾ ਬੇਅੰਤ ਸਿੰਘ ਜੀ ਬੇਰਕਲਾਂ ਵਾਲੇ, ਬਾਬਾ ਸੁਖਦੇਵ ਸਿੰਘ ਜੀ ਹੇਮਕੋਟ ਲੰਗਰਾਂ ਵਾਲੇ, ਬਾਬਾ ਗੁਰਮੀਤ ਸਿੰਘ ਜੀ ਤਰਲੋਕੇ ਵਾਲੇ, ਸਾਰਿਆਂ ਦਾ ਧੰਨਵਾਦ। ਸਰਦਾਰ ਹੀਰਾ ਸਿੰਘ ਜੀ ਗਾਬੜੀਆ ਸਾਹਿਬ, ਬਾਦਲ ਸਾਹਿਬ ਦੇ ਪੁਰਾਣੇ ਸਾਥੀ, ਉਹ ਵੀ ਹਾਜ਼ਰ ਨੇ। ਰਘੂਜੀਤ ਸਿੰਘ ਵਿਰਕ ਜੀ ਐਸਜੀਪੀਸੀ ਦੇ ਸੀਨੀਅਰ ਮੀਤ ਪ੍ਰਧਾਨ, ਇਰਵਿੰਦ ਖੰਨਾ ਜੀ ਬੀਜੇਪੀ ਦੇ ਸੀਨੀਅਰ ਆਗੂ, ਸ਼ਰਨਜੀਤ ਢਿੱਲੋਂ ਸਾਹਿਬ, ਬੱਬੇਹਾਲੀ ਸਾਹਿਬ, ਮਾਹਲ ਸਾਹਿਬ ਔਰ ਰਮਨ ਸੰਧੂ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ, ਮਹਿਤਾ ਸਾਹਿਬ ਯੂਥ ਦੇ ਪ੍ਰਧਾਨ ਸਰਬਜੀਤ ਝਿੰਜਰ ਜੀ, ਅਰਸ਼ਦੀਪ ਸਿੰਘ ਕਲੇਰ ਜੀ, ਰਾਜੂ ਖੰਨਾ ਜੀ, ਰਵਿੰਦਰ ਸਿੰਘ ਬ੍ਰਹਮਪੁਰਾ ਜੀ, ਸਭ ਦਾ ਧੰਨਵਾਦ ਕਰਦਾ ਹੋਇਆ ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਸਾਹਿਬ ਨੂੰ ਬੇਨਤੀ ਹੈ ਕਿ ਉਹ ਕੁਝ ਸ਼ਬਦ ਕਹਿਣ।
ਮੈਂ ਆਪਣੀ ਬੇਨਤੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਸਾਂਝੀ ਕਰੂੰਗਾ ਕਿ ਇਤਿਹਾਸਕ ਜ਼ਿਕਰ ਹੈ ਕਿ ਦਸਵੇਂ ਪਾਤਸ਼ਾਹ ਦਾ ਹੁਕਮ ਹੈ ਕਿ ਜਿਹੜਾ ਸਿੱਖ ਪਹਿਲਾਂ ਫਤਿਹ ਬੁਲਾਉਂਦਾ ਉਹਦੇ ਵੱਲ ਮੇਰਾ ਮੁਖ, ਜਿਹੜਾ ਜਵਾਬ ਦਿੰਦਾ ਉਹਦੇ ਤੇ ਬਖਸ਼ਿਸ਼, ਤੇ ਜਿਹੜਾ ਚੁੱਪ ਰਹਿੰਦਾ ਉਹਦੇ ਵੱਲ ਪਿੱਠ। ਸੋ ਮੈਂ ਫਤਿਹ ਬੁਲਾਉਣੀ ਹੈ, ਫੈਸਲਾ ਤੁਸੀਂ ਕਰਨਾ ਹੈ ਕਿ ਪਿੱਠ ਕਰਾਉਣੀ ਹੈ ਕਿ ਮੁੱਖ ਕਰਾਉਣਾ ਹੈ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਉਹ ਮਰੇ ਨਾ ਠਾਗੇ ਜਾਏ, ਜਿਨਕੇ ਰਾਮ ਵਸੇ ਮਨ ਮਾਹੇ। ਮੈਂ ਬਹੁਤੀ ਲੰਬੀ ਸਪੀਚ ਨਹੀਂ ਕਰਨੀ ਕਿਉਂਕਿ ਸੰਗਤ ਵੀ ਬਹੁਤ ਜ਼ਿਆਦਾ ਤੇ ਹਲੇ ਵੀ ਆ ਰਹੀ ਹੈ ਤੇ ਬੋਲਣ ਵਾਲੇ ਵੀ ਨੇ। ਮੈਂ ਇੱਕ ਦੋ ਤਿੰਨ ਕਰਕੇ ਤਿੰਨ ਪੁਆਇੰਟ ਕਰਨੇ ਹੈ। ਪਹਿਲੀ ਮੈਂ ਗੱਲ ਇਹ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਸ਼ਾਇਦ ਬਹੁਤੇ ਲੋਕਾਂ ਨੂੰ ਨਾ ਇਹ ਇੰਨਾ ਪਤਾ ਹੋਵੇ ਕਿ ਬਾਦਲ ਸਾਹਿਬ ਅੰਦਰੋਂ ਧਾਰਮਿਕ ਕਿੰਨੇ ਸੀ। ਇੱਕ ਦਿਨ ਸਾਡੇ ਕੋਲ ਲੁਧਿਆਣੇ ਘਰ ਬੈਠੇ ਮੇਰੇ ਕੋਲ, ਤੇ ਐ ਜੇਬ ਚੋਂ ਪਰਚੀ ਕੱਢ ਕੇ ਕਹਿੰਦੇ, ਗਰੇਵਾਲ ਸਾਹਿਬ ਆਹ ਪੜ੍ਹੋ ਕੀ ਹੈ। ਮੈਂ ਪੜ੍ਹਿਆ, ਲਿਖਿਆ, ਮਾਇਆ ਹੋਈ ਨਾਗਨੀ ਜਗਤ ਰਹੇ ਲਪਟਾਏ, ਜੋ ਜੋ ਇਸਕੀ ਸੇਵਾ ਕਰੇ ਤਿਸ ਹੀ ਕੋ ਫਿਰ ਖਾਏ। ਕਹਿੰਦੇ ਮੈਨੂੰ ਕਿਸੇ ਮਹਾਂਪੁਰਖ ਨੇ ਤੁਕ ਦੱਸੀ ਤੇ ਮੈਨੂੰ ਚੰਗੀ ਲੱਗੀ ਤੇ ਮੈਂ ਲਿਖ ਕੇ ਜੇਬ 'ਚ ਰੱਖ ਲਈ ਹੈ। ਜਦ ਮੈਂ ਹੁਣ ਕਾਰ 'ਚ ਬੈਠਦਾ, ਮੈਂ ਜਿੰਨੀ ਵਾਰ ਵੱਧ ਤੋਂ ਵੱਧ ਇਹਨੂੰ ਪੜ੍ਹਨ ਦੀ ਕੋਸ਼ਿਸ਼ ਕਰਦਾ। ਕਾਰ 'ਚ ਬੈਠਣ ਲੱਗਿਆ ਹੱਥ ਧੋ ਕੇ ਗੁਟਕਾ ਖੋਲ੍ਹ ਲੈਂਦੇ ਸਨ। ਪੰਥ ਪ੍ਰਸਤੀ ਦਿਲ 'ਚ ਸੀ, ਦਿਖਾਵੇ 'ਚ ਨਹੀਂ। ਮੈਨੂੰ ਕਹਿੰਦੇ ਹੁੰਦੇ ਸੀ ਕਿ ਮੈਨੂੰ ਇੱਕੋ ਹੀ ਕਮੀ ਰਹਿ ਗਈ ਗਰੇਵਾਲ ਸਾਹਿਬ, ਬਾਣੀ ਮੈਨੂੰ ਕੰਠ ਨਹੀਂ ਹੋਈ ਜਿੰਨੀ ਹੋਣੀ ਚਾਹੀਦੀ ਸੀ, ਪਰ ਭਿੱਜੇ ਹੋਏ ਸੀ, ਭਿੱਜੇ। ਦੂਸਰੀ ਗੱਲ ਮੈਂ ਜਿਹੜੀ ਤੁਹਾਨੂੰ ਕਹਿਣੀ ਚਾਹੁੰਦਾ, ਬਹੁਤੇ ਲੋਕਾਂ ਨੂੰ ਲੱਗਦਾ ਹੋਣਾ ਕਿ ਸ਼ਾਇਦ ਬਾਦਲ ਸਾਹਿਬ ਨੇ sukhbir singh badal ਪ੍ਰਧਾਨ ਬਣਾਤਾ akali dal ਦਾ, ਪਾਰਟੀ ਨੇ ਬਣਾਇਆ। ਉਹ ਤੁਹਾਨੂੰ ਦੱਸਦਾ ਕੀ ਹੈ। ਜਦ ਅਠਾਨਵੇਂ ਸਤਾਨਵੇਂ ਸਰਕਾਰ ਬਣੀ, ਅਠਾਨਵੇਂ ਚ ਆਪਰੇਸ਼ਨ ਕਰਾ ਕੇ ਆਏ ਤੇ ਉਦੋਂ ਕੋਰ ਕਮੇਟੀ ਨਹੀਂ ਸੀ, ਪੋਲੀਟੀਕਲ ਅਫੇਅਰ ਕਮੇਟੀ ਸੀ। ਪੰਜਾਬ ਭਵਨ ਚ ਚੰਡੀਗੜ੍ਹ ਮੀਟਿੰਗ ਹੋਈ, ਸਾਰੀ ਕੋਰ ਕਮੇਟੀ ਬੈਠੀ। ਬਾਦਲ ਸਾਹਿਬ ਨੇ ਕਿਹਾ, ਕਹਿੰਦੇ ਵੀ ਮੇਰੇ ਕੋਲੋਂ ਹੁਣ ਦੋਨੋਂ ਸੇਵਾਵਾਂ ਨਹੀਂ ਹੁੰਦੀਆਂ, ਮੈਂ ਆਪਣੇ ਤੁਹਾਡੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿਹਨੂੰ ਵੀ ਯੋਗ ਸਮਝਦੇ ਹੋ ਉਹਨੂੰ ਆਪਣਾ ਪ੍ਰਧਾਨ ਬਣਾ ਲਓ। ਇੱਕੋ ਦਮ ਜਿਵੇਂ ਬਿਜਲੀ ਗਰਜੀ ਹੈ, ਕੋਈ ਤਵੱਕੋ ਨਹੀਂ ਸੀ ਕਰ ਸਕਦਾ, ਕੋਈ ਸੋਚ ਨਹੀਂ ਸੀ ਸਕਦਾ ਕਿ ਬਾਦਲ ਸਾਹਿਬ ਇਹ ਗੱਲ ਕਰਨਗੇ ਤੇ ਸਾਨੂੰ ਇਹਦਾ ਜਵਾਬ ਦੇਣਾ ਪਊ। ਦੋ ਤਿੰਨ ਮਿੰਟ ਦੀ ਸਾਇਲੈਂਸ ਤੋਂ ਬਾਅਦ ਸਰਦਾਰ ਕਿਰਪਾਲ ਸਿੰਘ ਬਡੂੰਗਰ ਨੇ ਪਹਿਲੀ ਵਾਰ ਕਿਹਾ ਕਿ ਬਾਦਲ ਸਾਹਿਬ ਇਹ ਸੇਵਾ ਸਰਦਾਰ sukhbir singh badal ਨੂੰ ਦਿੱਤੀ ਜਾਵੇ। ਉਦੋਂ ਬਾਅਦ ਦਾਸ ਨੂੰ ਇਹ ਮੌਕਾ ਮਿਲਿਆ, ਮੈਂ ਤਾਈਦ ਕੀਤੀ। ਫਿਰ ਢੀਂਡਸਾ ਸਾਹਿਬ, ਭੁੰਦੜ ਸਾਹਿਬ ਵੀ ਉੱਥੇ ਹਾਜ਼ਰ ਸਨ, ਬ੍ਰਹਮਪੁਰਾ ਸਾਹਿਬ, ਸਾਰੇ ਸੀ।
ਤੇ ਸਾਰਿਆਂ ਨੇ ਕਿਹਾ ਕਿ ਪ੍ਰਧਾਨ ਬਣਾ ਦਿਓ। ਫਿਰ ਵਿੱਚੋਂ ਇੱਕ ਦੋ ਨੇ ਸਲਾਹ ਦਿੱਤੀ ਕਿ ਕਿਉਂਕਿ ਪ੍ਰਧਾਨ ਬਣਾਉਣ ਦਾ ਫੋਰਮ ਹੋਰ ਹੁੰਦਾ ਹੈ, ਪੋਲੀਟੀਕਲ ਅਫੇਅਰ ਕਮੇਟੀ, ਉਹਨਾਂ ਨੂੰ ਐਕਟਿੰਗ ਪ੍ਰਧਾਨ ਬਣਾ ਦਿਓ। ਇਸ ਤਰ੍ਹਾਂ ਪ੍ਰਧਾਨ ਬਣੇ। ਜਦ ਉਸ ਤੋਂ ਬਾਅਦ ਰੈਗੂਲਰ ਪ੍ਰਧਾਨ ਬਣਾਉਣਾ ਸੀ ਤੇ ਸਵੇਰੇ ਅੱਠ ਕੁ ਵਜੇ ਮੇਰੇ ਕੋਲ ਘਰ ਆਏ, ਕਹਿੰਦੇ ਮੈਂ ਹਾਜ਼ਰੀ ਕਰਨੀ ਹੈ। ਤੇ ਕਰਨ ਲੱਗੇ ਤੇ ਕਹਿਣ ਲੱਗੇ ਪ੍ਰਧਾਨ ਕਿਹਨੂੰ ਬਣਾਉਣਾ ਚਾਹੀਦਾ? ਮੈਂ ਕਿਹਾ ਬਾਦਲ ਸਾਹਿਬ, ਤੁਸੀਂ ਮੈਨੂੰ ਪੁੱਛਦੇ ਹੋ? ਮੈਨੂੰ ਕਹਿਣ ਲੱਗੇ, ਮੈਂ ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ, ਭੁੱਲ ਸ਼ਾਇਦ ਸਕਦਾ ਪਰ ਰੱਤੀ ਝੂਠ ਨਹੀਂ ਉਹ ਰੱਤੀ। ਕਹਿੰਦੇ ਮੈਂ ਸੰਗਰੂਰ ਤੋਂ ਢੀਂਡਸੇ ਕੋਲ ਹੋ ਕੇ ਆਇਆ ਤੇ ਮੈਂ ਕਿਹਾ ਸੀ ਕਿ ਢੀਂਡਸਾ ਸਾਹਿਬ ਪ੍ਰਧਾਨ ਬਣਾਉਣਾ, ਹੁਣ ਪਾਰਟੀ ਨੇ ਚੁਣਨਾ, ਤੁਹਾਡੀ ਬਣਨ ਦੀ ਇੱਛਾ ਤਾਂ ਤੁਸੀਂ ਦੱਸ ਦਿਓ। ਕਹਿੰਦੇ ਨਹੀਂ, ਸਰਦਾਰ sukhbir singh badal ਪ੍ਰਧਾਨ ਬਣਨਾ ਚਾਹੀਦਾ। ਮੈਂ ਕਿਹਾ ਜੀ ਹੁਣ ਮੈਨੂੰ ਤੁਸੀਂ ਮੈਨੂੰ ਪੁੱਛਦੇ ਹੋ? ਬਾਦਲ ਸਾਹਿਬ, ਮੈਂ ਤਾਂ ਪਹਿਲੇ ਦਿਨ ਤੋਂ ਇਸ ਗੱਲ ਦੀ ਵਕਾਲਤ ਕਰਦਾ। ਸੋ ਮੇਰਾ ਕਹਿਣ ਦਾ ਭਾਵ ਕਿ ਇਹ ਸਭ ਲੋਕ ਕੋਈ ਈਰਖਾ ਵਸ ਹੋ ਕੇ ਕੋਈ ਕਹਿ ਸਕਦਾ, ਪਰ ਜਦ ਵੀ ਪ੍ਰਧਾਨ ਸਾਹਿਬ ਨੂੰ, ਸਰਦਾਰ sukhbir singh badal ਨੂੰ ਇਹ ਸੇਵਾ ਸਾਂਭੀ ਗਈ, ਇਹ ਪਾਰਟੀ ਵੱਲੋਂ ਸਾਂਭੀ ਗਈ। ਹੁਣ ਫਿਰ ਅਗਲੀ ਗੱਲ ਕਰਦਾ ਕਿ ਸੱਤਾ ਨਹੀਂ ਸਿਧਾਂਤਾਂ ਦੇ ਉਪਾਸ਼ਕ ਸਨ ਸਰਦਾਰ prakash singh badal. ਭੂੰਦੜ ਸਾਹਿਬ ਇਸ ਗੱਲ ਦੇ ਗਵਾਹ ਹੋਣਗੇ ਕਿਉਂਕਿ ਪੁਰਾਣਿਆਂ ਚੋਂ ਬੜੇ ਘੱਟ ਸਰੀਰ ਰਹਿ ਗਏ। ਜਦ ਐਮਰਜੈਂਸੀ ਲੱਗੀ, ਸਰਕਾਰ ਬਣਾਉਣ ਦੀ ਆਫਰ ਦਿੱਤੀ ਗਈ akali dal ਨੂੰ, ਤੇ ਇਹ ਵੀ ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ, ਬਹੁਤਾਤ ਲੀਡਰਸ਼ਿਪ ਨੇ ਉਹ ਆਫਰ ਦੇ ਨਾਲ ਸਹਿਮਤੀ ਪ੍ਰਗਟਾਈ ਕਿ akali dal ਨੂੰ ਸੱਤਾ ਲੈ ਲੈਣੀ ਚਾਹੀਦੀ ਹੈ, ਟਕਰਾਅ ਨਹੀਂ ਰੱਖਣਾ ਚਾਹੀਦਾ। ਪਰ ਸਰਦਾਰ prakash singh badal ਨੇ ਪਾਰਟੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸੱਤਾ ਆਉਂਦੀਆਂ ਰਹਿੰਦੀਆਂ ਨੇ, ਜਾਂਦੀਆਂ ਰਹਿੰਦੀਆਂ ਨੇ, ਪਰ ਸਿਧਾਂਤ ਤੇ ਪਹਿਰਾ ਦੇਣਾ ਬਹੁਤ ਜ਼ਰੂਰੀ ਹੈ। ਅੱਜ ਗੱਲ ਮਨੁੱਖੀ ਅਧਿਕਾਰਾਂ ਦੀ ਹੈ, ਅੱਜ ਸੰਵਿਧਾਨ ਦੀ ਹੈ। ਤੇ ਫੇਰ ਜਦ ਉਹਨਾਂ ਨੇ ਦੇਖਿਆ ਕਿ ਕੁਝ ਲੋਕ ਬਜ਼ਿੱਦ ਸੀ, ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਇਕੱਲੇ ਨੂੰ ਇਜਾਜ਼ਤ ਦੇ ਦਿਓ, ਮੈਨੂੰ ਗ੍ਰਿਫਤਾਰੀ ਦੇ ਦਾਂ ਪਾਰਟੀ ਵੱਲੋਂ। ਫਿਰ ਸਾਰੀ ਵਰਕਿੰਗ ਕਮੇਟੀ ਨੂੰ ਫੈਸਲਾ ਲੈਣਾ ਪਿਆ ਕਿ ਮੋਰਚਾ ਲਾਉਣਾ ਹੈ। ਫਿਰ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਹਾਂ। ਤੇਈ ਚੌਵੀ ਮਾਰਚ ਦੋ ਹਜ਼ਾਰ ਬਾਰਾਂ ਦੀ ਗੱਲ ਹੈ, ਮੇਰੇ ਖਿਆਲ ਪੱਚੀ ਮਾਰਚ ਦੀ ਗੱਲ। ਸ਼ਾਮ ਨੂੰ ਟੈਲੀਫੋਨ ਆਇਆ, ਗਰੇਵਾਲ ਸਾਹਿਬ ਕਿੱਥੇ ਹੋ? ਮੈਂ ਕਿਹਾ ਜੀ ਲੁਧਿਆਣੇ। ਚੰਡੀਗੜ੍ਹ ਪਹੁੰਚ ਜਾਓ। ਹਲੇ ਸਰਕਾਰ ਚੌਦਾਂ ਮਾਰਚ ਨੂੰ ਸਹੁੰ ਚੁੱਕੀ ਆ, ਗਿਆਰਾਂ ਕੇ ਬਾਰਾਂ ਦਿਨ ਬਾਅਦ। ਉੱਥੇ ਇੱਕ ਹੋਰ ਬੈਠਾ ਸੀ ਪਾਰਟੀ ਦਾ ਲੀਡਰ, ਕਹਿੰਦੇ ਥੋੜਾ ਸੰਕਟ ਹੋ ਗਿਆ, ਅਠਾਈ ਤਰੀਕ ਨੂੰ ਰਾਜੋਆਣੇ ਨੂੰ ਫਾਂਸੀ ਲਾਉਣ ਨੂੰ ਫਿਰਦੇ ਐ, ਪਰ ਮੈਂ ਬਤੌਰ ਮੁੱਖ ਮੰਤਰੀ ਪੰਜਾਬ ਦੇ ਪੰਜਾਬ ਦੀ ਧਰਤੀ ਤੇ ਰਾਜੋਆਣਾ ਨੂੰ ਕਦੇ ਫਾਂਸੀ ਨਹੀਂ ਲੱਗਣ ਦੇਣੀ। ਆਪਾਂ ਨੂੰ ਦੱਸੋ ਇੱਥੇ ਕਰਨਾ ਕੀ ਚਾਹੀਦਾ?
ਜਿਹੜੇ ਆਵਾਜ਼ਾਂ ਉੱਠਦੀਆਂ ਨੇ ਨਾ ਕਿ ਸੱਤਾ ਵੇਲੇ ਅਕਾਲੀ ਚੁੱਪ ਰਹੇ, ਉਦੋਂ ਬੰਦੀ ਸਿੰਘਾਂ ਦੀ ਗੱਲ ਨਾ ਯਾਦ ਆਈ। ਬਾਦਲ ਸਾਹਿਬ ਨੇ ਜਦ ਉੱਥੇ ਬੈਠ ਕੇ ਸਲਾਹ ਕਰਨ ਤੋਂ ਬਾਅਦ ਸਰਦਾਰ ਮਨਮੋਹਨ ਸਿੰਘ ਨਾਲ ਗੱਲ ਕੀਤੀ ਤੇ ਉਸੇ ਵੇਲੇ ਸ਼੍ਰੋਮਣੀ ਕਮੇਟੀ ਵੱਲੋਂ ਰਿਪਰੈਜ਼ੈਂਟੇਸ਼ਨ ਦੇ ਕੇ ਰਾਜੋਆਣਾ ਸਾਹਿਬ ਦੀ ਸਜ਼ਾ ਨੂੰ ਸਟੇ ਕਰਾਇਆ ਗਿਆ। ਆਖਰ ਵਿੱਚ ਮੈਂ ਗੱਲ ਜਿਹੜੀ ਕਹਿਣੀ ਚਾਹੁੰਦਾ ਕਿ ਦਰਦ ਸੀ ਇਤਿਹਾਸ ਦਾ, ਦਰਦ ਸੀ ਪੰਥ ਦਾ, ਦਰਦ ਸੀ ਸਿੱਖੀ ਦਾ। ਕਹਿਣ ਲੱਗੇ ਜਾਂ ਦੋ ਹਜ਼ਾਰ ਸੱਤ ਸਰਕਾਰ ਬਣੀ ਆ, ਕਹਿੰਦੇ ਬਹੁਤ ਹੰਢਾ ਲੀਆਂ ਗਰੇਵਾਲ ਸਾਹਿਬ ਸਰਕਾਰਾਂ, ਚਾਹੁੰਦਾ ਕੁਛ ਨਾ ਕੁਛ ਇਹੋ ਜਿਹੇ ਕੰਮ ਕਰ ਦੇਵਾਂ ਜਿਹੜੇ ਸਿੱਖ ਇਤਿਹਾਸ ਲਈ ਦੁਬਾਰਾ ਇੱਕ ਮਾਰਗਦਰਸ਼ਨ ਬਣ ਜਾਣ। ਫਿਰ ਕੀਤੇ। ਵਿਰਾਸਤ ਖਾਲਸਾ ਜਾਓਗੇ, ਸਰਦਾਰ prakash singh badal ਦੇਖਣਗੇ। ਚੱਪੜ ਚਿੜੀ ਜਾਓਗੇ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਤੇ, ਸਰਦਾਰ prakash singh badal ਦੇਖਣਗੇ। ਵੱਡੇ ਘੱਲੂਘਾਰਾ ਕੋਪਰ ਹੀੜੇ ਜਾਓਗੇ, ਸਰਦਾਰ prakash singh badal ਦੇਖਣਗੇ। ਛੋਟੇ ਘੱਲੂਘਾਰਾ ਘੁਮਾਣੀ ਜਾਓਗੇ, ਸਰਦਾਰ prakash singh badal ਦੇਖਣਗੇ। ਬਾਰਡਰ ਤੇ ਜਾਓਗੇ, ਭਗਵਾਨ ਵਾਲਮੀਕ ਦੀ ਯਾਦ ਤੇ ਦੇਖੋਗੇ, ਸਰਦਾਰ prakash singh badal ਦੇਖਣਗੇ। ਜੇ ਹੈਰੀਟੇਜ ਸਟਰੀਟ ਦਾ ਭਾਵੇਂ ਮੁੱਖ ਮੰਤਰੀ ਬਾਦਲ ਸਾਹਿਬ ਸੀ, ਪਰ ਮੈਂ ਸਮਝਦਾ ਕਿਉਂਕਿ ਗੁਰੂ ਦੀ ਹਜ਼ੂਰੀ 'ਚ ਬਿਲਕੁਲ ਗਲਤ ਨਹੀਂ ਕਹਿਣਾ ਚਾਹੀਦਾ, ਉਹ ਫੈਸਲਾ ਸਰਦਾਰ sukhbir singh badal ਨੇ ਆਪ ਲੈ ਕੇ, ਆਪ ਲਾਗੂ ਕਰਾ ਕੇ, ਸਿਰ ਤੇ ਖੜੇ ਹੋ ਕੇ ਦੋ ਸੌ ਕਰੋੜ ਦਾ ਪ੍ਰੋਜੈਕਟ ਮਹੀਨਿਆਂ 'ਚ ਜਿਹੜਾ ਸਾਲਾਂ 'ਚ ਨਹੀਂ ਸੀ ਹੋਣਾ, ਉਹ ਕਰਾਇਆ। ਤੋ ਮੈਂ ਅੱਜ ਸਾਧ ਸੰਗਤ ਬੇਨਤੀ ਇਹੀ ਕਰਦਾ, ਮੈਨੂੰ ਵੜਦਿਆਂ ਪ੍ਰੈਸ ਵਾਲੇ ਪੁੱਛਣ ਲੱਗੇ ਕਿ ਅੱਜ ਦੇ ਰਾਜਨੀਤੀ ਤੇ ਉਦੋਂ ਦੀ ਰਾਜਨੀਤੀ ਦਾ ਕੀ ਫਰਕ ਸੀ? ਮੈਂ ਕਿਹਾ ਫਰਕ ਤਾਂ ਤਾਂ ਹੋਵੇ ਜੇ ਹੋਵੇ ਮੁਕਾਬਲਾ ਹੀ ਕੋਈ ਨਹੀਂ ਸੀ। ਸੰਗਤ ਗੁਰਦੁਆਰਿਆਂ 'ਚ ਸੁਣੀ ਹੈ, ਸੰਗਤ ਦਰਸ਼ਨ ਦੀ ਜੇ ਟਰਮੀਨੋਲੋਜੀ ਸ਼ੁਰੂ ਹੋਈ ਹੈ, ਜੇ ਲਫ਼ਜ਼ ਸ਼ੁਰੂ ਹੋਇਆ ਤਾਂ ਸਰਦਾਰ prakash singh badal ਨੇ ਸ਼ੁਰੂ ਕੀਤਾ ਹੈ। ਜਦ ਕਹਿੰਦੇ ਸੀ ਇਹਨਾਂ ਦੇ ਤਾਂ ਨਾਅਰੇ ਲਿਖਦੇ ਆ ਸਰਕਾਰ ਤੁਹਾਡੇ ਦਰ, ਔਰ ਸਰਕਾਰ ਤੁਹਾਡੇ ਦੁਆਰ ਜਾ ਕੇ ਬੈਠਦੀ ਸੀ। ਸੋ ਮੈਂ ਅੱਜ ਜਿੱਥੇ ਉਸ ਮਹਾਨ ਸ਼ਖਸੀਅਤ ਨੂੰ ਨਮਸਕਾਰ ਕਰਦਾ, ਮਨਪ੍ਰੀਤ ਜੀ ਇੱਕ ਆਖਰੀ ਗੱਲ ਕਹਿ ਕੇ ਮੈਂ ਸਰ ਸੁਖਬੀਰ ਸਿੰਘ ਜੀ ਗੱਲ ਖਤਮ ਕਰੂੰਗਾ। ਉਹ ਕਹਿੰਦੇ ਗਰੇਵਾਲ ਸਾਹਿਬ ਅੱਜ ਕੱਲ੍ਹ ਦੇ ਤਾਂ ਪੋਲੀਟੀਕਲ ਬੜੇ ਸ਼ਾਰਟ ਸਾਈਟਡ ਲੋਕ ਨੇ, ਦੂਰ ਦੇਖਦੇ ਹੀ ਨਹੀਂ। ਕਹਿੰਦੇ ਮਨਪ੍ਰੀਤ ਗਿੱਦੜਵਾਹਿਓਂ ਲੜਾਤਾ, ਮੈਂ ਗਿੱਦੜਵਾਹਿਓਂ ਲੜਦਾ ਹੁੰਦਾ ਸੀ, ਕਿਉਂਕਿ ਉਹ ਮੇਰੇ ਤੇ ਜਦ ਕਦੇ ਇਕੱਲੇ ਅਸੀਂ ਬੈਠੇ ਹੋਣਾ, ਉਹਨਾਂ ਨੇ ਮੈਨੂੰ ਬਹੁਤ ਪਰਿਵਾਰ ਦੀਆਂ ਗੱਲਾਂ ਸੁਣਾਉਣੀਆਂ। ਕਹਿੰਦੇ ਮੈਂ ਲੰਬੀ ਤੋਂ ਲੜਨ ਲੱਗ ਪਿਆ, ਲੰਬੀ ਦਾਸ ਦੇਖਦਾ ਹੁੰਦਾ ਸੀ। ਕਹਿੰਦੇ ਜਦ ਦਾਸ ਜੀ ਗਏ ਤੇ ਜਿਹੜੇ ਦਾਸ ਦੇ ਮਿਲਣ ਵਾਲੇ ਸੀ ਉਹਨਾਂ ਦੇ ਘਰ ਤੇ ਕਾਂਗਰਸ ਦਾ ਝੰਡਾ ਲੱਗਿਆ ਤੇ ਦਾਸ ਜੀ ਅੰਦਰ ਚਲੇ ਗਏ।
ਕਹਿੰਦੇ ਯਾਰ ਇਹ ਸਾਰੀ ਤਾਂ ਪਾਸ ਜੀ ਲੜਦੇ, ਸਾਨੂੰ ਵੋਟਾਂ ਪਾਉਣਾ। ਉਹ ਕਹਿੰਦੇ ਦਾਸ ਜੀ ਤੁਸੀਂ ਲੇਟ ਹੋ ਗਏ ਸੀ ਤਾਂ ਹਾਂ ਕਹਿਤੀ। ਕਹਿੰਦੇ ਚੱਲ ਚਾਹ ਤਾਂ ਪਿਆਓ। ਕਹਿੰਦੇ ਚਾਹ ਪਿਆਈ। ਕਹਿੰਦੇ ਫਿਰ ਮੇਰੇ ਆਏ ਦਾ ਮਾਣ ਕੀ ਰੱਖਿਆ ਬਈ? ਕਹਿੰਦੇ ਉੱਠਣ ਤੋਂ ਪਹਿਲਾਂ ਅੱਧੀਆਂ ਅੱਧੀਆਂ ਵੋਟਾਂ ਕਰਾ ਕੇ ਉੱਠੇ ਤੇ ਨਾਲ ਵਾਅਦਾ ਲੈ ਕੇ ਉੱਠੇ ਕਿ ਅਗਲੀ ਵਾਰ ਤੁਹਾਡਾ ਹੀ ਝੰਡਾ ਹੋਊ ਤੇ ਤੁਹਾਡੇ ਨਾਲ ਹੀ ਸਾਰਾ ਪਰਿਵਾਰ ਖੜੂ। ਕਹਿੰਦੇ ਅੱਜ ਵਾਲਾ ਤਾਂ ਕਹਿੰਦਾ ਇੱਕ ਬੰਦਾ ਪਾਸੇ ਤੁਰਿਆ ਫਿਰਦਾ, ਮੋਢਾ ਮਾਰ ਕੇ ਚਲੇ ਜਾਂਦਾ। ਰਾਜਨੀਤੀ ਕਹਿੰਦੇ ਇਸ ਕਰਕੇ ਰਹਿ ਗਈ, ਕਹਿੰਦੇ ਰਾਜਨੀਤੀ ਇਹ ਸੀ ਜਿਹੜੀ ਉਦੋਂ ਦੀ ਕੀਤੀ ਹੋਈ ਹੈ। ਸੋ ਮੈਂ ਖਾਲਸਾ ਜੀ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ, ਸਾਨੂੰ ਸਭ ਨੂੰ ਅਰਦਾਸ ਕਰਨੀ ਚਾਹੀਦੀ ਹੈ, ਜਿਵੇਂ ਮਨਪ੍ਰੀਤ ਜੀ ਨੇ ਕਿਹਾ, ਸਾਨੂੰ ਪਰਮਾਤਮਾ ਸ਼ਕਤੀ ਦੇਵੇ, ਸਰਦਾਰ sukhbir singh badal ਨੂੰ ਲੰਮੀ ਉਮਰ, ਦ੍ਰਿੜ ਇਰਾਦਾ ਤੇ ਵਿਸ਼ਵਾਸ ਦੇਵੇ ਤਾਂ ਕਿ ਉਹ ਇਸ ਵਿਖੜੇ ਸਮੇਂ ਵਿੱਚ ਪੰਥ ਤੇ ਪੰਜਾਬ ਦੀ ਅਗਵਾਨੀ ਕਰ ਸਕਣ। ਕਿਉਂਕਿ ਬੜਾ ਔਖਾ ਹੈ, ਕੰਡੇ ਹੈ ਵਿਛੇ, ਪੈਰ ਪੈਰ ਤੇ ਕੰਡੇ ਵਿਛੇ ਹੈ, ਪਰ ਹਿੰਮਤ ਤੇ ਦਲੇਰੀ ਤੇ ਪੰਥ ਤੇ ਪੰਜਾਬ ਪ੍ਰਤੀ ਵਫਾਦਾਰੀ ਸਰਦਾਰ sukhbir singh badal ਦੀ ਨੂੰ ਸਲਾਮ ਕਰਦਾ ਹਾਂ। ਅੱਗੇ ਗੁਰੂ ਅੱਗੇ ਹੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਸਾਡੇ ਇਸ ਭਰਾ ਨੂੰ, ਸਾਡੇ ਇਸ ਲੀਡਰ ਨੂੰ ਹਮੇਸ਼ਾ ਮਿਹਰਾਂ ਭਰਿਆ ਸਿਰ ਤੇ ਹੱਥ ਰੱਖੀ ਤਾਂ ਕਿ ਆਉਣ ਵਾਲਾ ਲੰਮਾ ਸਮਾਂ ਇਹ ਪੰਥ ਪੰਜਾਬ ਤੇ ਪੰਜਾਬੀਆਂ ਦੀ ਸੇਵਾ ਕਰ ਸਕਣ ਤੇ ਸਰਦਾਰ prakash singh badal ਵੱਲੋਂ ਪਾਈਆਂ ਹੋਈਆਂ ਪੈੜਾਂ ਤੇ ਅਸੀਂ ਚੱਲਦੇ ਹੋਏ ਚੜ੍ਹਦੀ ਕਲਾ ਵੱਲ ਜਾਈਏ, ਚੰਗੇ ਤੇ ਖੁਸ਼ਹਾਲ ਪੰਜਾਬ ਵੱਲ ਜਾਈਏ। ਇੰਨੀਆਂ ਹੀ ਬੇਨਤੀਆਂ ਕਰਕੇ ਆਪਣੀ ਬੇਨਤੀ ਸਮਾਪਤ ਕਰਦਾ ਹਾਂ। ਭੁੱਲ ਚੁੱਕ ਦੀ ਦਿਓ ਖਿਮਾ, ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਦਲ ਸਾਹਿਬ ਦੇ ਜਿੱਥੇ ਹੋਰ ਬਹੁਤ ਵੱਡੇ ਗੁਣ ਸੀ, ਉੱਥੇ ਸਭ ਤੋਂ ਵੱਡੀ ਇੱਕ ਉਹਨਾਂ ਦੀ ਚਿੰਤਾ ਹੁੰਦੀ ਸੀ ਕਿ ਨੌਜਵਾਨਾਂ ਨੂੰ ਰੁਜ਼ਗਾਰ ਕਿਵੇਂ ਦਿੱਤਾ ਜਾ ਸਕਦਾ। ਔਰ ਉਹਨਾਂ ਦੀ ਇਸ ਜਿਹੜੀ ਕੁਆਲਿਟੀ ਹੈ ਉਹਦੇ ਕਰਕੇ ਪ੍ਰਧਾਨ ਮੰਤਰੀ ਸਾਹਿਬ ਨੇ ਨੈਸ਼ਨਲ ਲੈਵਲ ਤੇ ਉਹਨਾਂ ਨੂੰ ਇੱਕ ਕਮੇਟੀ ਦਾ ਚੇਅਰਮੈਨ ਵੀ ਬਣਾਇਆ ਸੀ ਕਿ ਦੇਸ਼ ਦੇ ਬੱਚਿਆਂ ਨੂੰ ਰੁਜ਼ਗਾਰ ਲੈਣ ਵਾਸਤੇ ਕਿਵੇਂ ਅਸੀਂ ਉਹਨਾਂ ਨੂੰ ਉਤਸ਼ਾਹਿਤ ਕਰ ਸਕਦੇ ਹਾਂ। ਉਹਦੇ ਤਹਿਤ ਉਹਨਾਂ ਨੇ ਬਤੌਰ ਮੁੱਖ ਮੰਤਰੀ ਬਹੁਤ ਸਾਰੇ ਸਕਿੱਲ ਸੈਂਟਰ ਜਿਹੜੇ ਪੰਜਾਬ 'ਚ ਖੋਲ੍ਹੇ। ਮੈਂ ਬੇਨਤੀ ਕਰਨੀ ਚਾਹਾਂਗਾ ਇੱਕ ਇਹੋ ਜਿਹੀ ਸ਼ਖਸੀਅਤ ਨੂੰ ਜਿਹਨੂੰ ਬਾਦਲ ਸਾਹਿਬ ਨੇ ਉਸ ਵੇਲੇ ਉਹਨਾਂ ਦੇ ਗੁਣਾਂ ਦੀ ਪਹਿਚਾਣ ਕਰਕੇ ਤੇ ਐਡਵਾਈਜ਼ਰ ਲਾਇਆ ਸੀ ਸਰਕਾਰ ਦਾ ਸਕਿੱਲ ਡਿਵੈਲਪਮੈਂਟ ਦਾ, ਤੇ ਅੱਜ ਉਹ ਨੈਸ਼ਨਲ ਸਕਿੱਲ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਐਡਵਾਈਜ਼ਰ ਨੇ ਡਾਕਟਰ ਸੰਦੀਪ ਸਿੰਘ ਕੌੜਾ ਜੀ।
ਉਹ ਬਾਦਲ ਸਾਹਿਬ ਦੀ ਜਿਹੜੀ ਅਸਲੀ ਸੋਚ ਸੀ ਕਿ ਨੌਜਵਾਨਾਂ ਨੂੰ ਰੁਜ਼ਗਾਰ ਕਿਵੇਂ ਦੇਣਾ, ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇ ਤੌਰ ਤੇ ਨੈਸ਼ਨਲ ਸਕਿੱਲ ਡਿਵੈਲਪਮੈਂਟ ਕਾਰਪੋਰੇਸ਼ਨ ਵੱਲੋਂ ਇਸ ਇਲਾਕੇ ਵਾਸਤੇ ਬੱਚਿਆਂ ਦੇ ਰੁਜ਼ਗਾਰ ਵਾਸਤੇ ਇੱਕ ਸੈਂਟਰ ਵੀ, Sardar Prakash Singh Badal skill India centre, ਉਹ ਵੀ ਭਾਰਤ ਸਰਕਾਰ ਵੱਲੋਂ ਅੱਜ ਅਨਾਉਂਸ ਕਰਨ ਵਾਸਤੇ ਇੱਥੇ ਉਚੇਚੇ ਤੌਰ ਤੇ ਪਹੁੰਚੇ ਨੇ। ਉਹਨਾਂ ਨੂੰ ਬੇਨਤੀ ਹੈ ਡਾਕਟਰ ਸੰਦੀਪ ਸਿੰਘ ਕੌੜਾ ਜੀ ਨੂੰ ਕਿ ਉਹ ਆ ਕੇ ਕੋਈ ਸ਼ਬਦ ਕਹਿਣ ਔਰ ਜਿਹੜਾ ਬਾਦਲ ਸਾਹਿਬ ਦੀ ਯਾਦ ਦੇ ਵਿੱਚ ਉਪਰਾਲਾ ਸਕਿੱਲ ਡਿਵੈਲਪਮੈਂਟ ਕਾਰਪੋਰੇਸ਼ਨ ਵੱਲੋਂ ਕੀਤਾ ਜਾ ਰਿਹਾ, ਉਹਦੀ ਜਾਣਕਾਰੀ ਜਿਹੜੀ ਹੈ ਉਹ ਸੰਗਤ ਨੂੰ ਦੇਣ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ, ਸਾਡੇ ਸਾਰਿਆਂ ਦੇ ਹਰਮਨ ਪਿਆਰੇ ਲੀਡਰ। ਮੈਂ ਉਹਨਾਂ ਬਾਰੇ ਇੱਕ ਗੱਲ ਬਾਦਲ ਸਾਹਿਬ ਦੇ ਟਾਈਮ ਤੇ ਵੀ ਕਹਿੰਦਾ ਸੀ ਕਿ ਜਿਵੇਂ ਸਾਡੇ ਡਾਕਟਰ ਏ ਪੀ ਜੇ ਅਬਦੁਲ ਕਲਾਮ ਜੀ ਨੂੰ ਪੀਪਲ ਪ੍ਰੈਜ਼ੀਡੈਂਟ ਦੇ ਤੌਰ ਤੇ ਜਾਣਿਆ ਜਾਂਦਾ ਸੀ, ਤੇ ਬਾਦਲ ਸਾਹਿਬ ਦੇ ਟਾਈਮ ਅਸੀਂ ਕਹਿੰਦੇ ਸੀ ਕਿ ਵੀ ਤੁਸੀਂ ਪੀਪਲ CM ਹੋ। ਇਹ ਜਿਹੜਾ ਅਹੁਦਾ ਹੁੰਦਾ ਜਾਂ ਇਹ ਲੋਕ ਹੀ ਦਿੰਦੇ ਨੇ। ਔਰ ਅੱਜ ਤੁਸੀਂ ਬਾਦਲ ਸਾਹਿਬ ਬਾਰੇ ਕਾਫੀ ਲੋਕ ਜਾਣਦੇ ਹੋ। ਮੈਂ ਇੱਕ ਐਸੀ ਕੁਝ ਚੀਜ਼ਾਂ ਤੁਹਾਨੂੰ ਬਾਦਲ ਸਾਹਿਬ ਬਾਰੇ ਦੱਸਾਂਗਾ ਜਿਹਦੇ ਬਾਰੇ ਬਹੁਤ ਹੀ ਘੱਟ ਲੋਕਾਂ ਨੂੰ ਜਾਣਕਾਰੀ ਹੋਏਗੀ। ਜਦੋਂ ਮੈਂ ਡਾਕਟਰ ਏ ਪੀ ਜੇ ਅਬਦੁਲ ਕਲਾਮ ਜੀ ਦੀ ਗੱਲ ਕੀਤੀ ਤਾਂ ਉਹਨਾਂ ਨੇ ਵਿਜ਼ਨ ਟਵੰਟੀ ਟਵੰਟੀ ਕਿਹਾ ਕਿ ਵੀ ਜੇ ਦੁਨੀਆ ਨੂੰ ਦੁਨੀਆ ਵਿੱਚ ਭਾਰਤ ਨੇ ਅੱਗੇ ਵਧਣਾ ਹੈ ਤੇ ਬਾਏ ਦੋ ਹਜ਼ਾਰ ਵੀਹ, ਇਹ ਵਿਜ਼ਨ ਉਹਨਾਂ ਦੋ ਹਜ਼ਾਰ ਦੇ ਵਿੱਚ ਦਿੱਤੀ ਸੀ ਵੀ ਤੁਸੀਂ ਆਪਣੇ ਇੰਡੀਆ ਦੇ ਵਿੱਚ ਸਾਨੂੰ ਪੰਜ ਸੌ ਪੰਜ ਸੌ ਮਿਲੀਅਨ ਲੋਕਾਂ ਨੂੰ ਤਿਆਰ ਕਰਨਾ ਹੈ, ਸਕਿੱਲ ਕਰਨਾ ਪਏਗਾ, ਜਿਹਨੂੰ ਪੰਜਾਹ ਕਰੋੜ ਅਸੀਂ ਕਹੀਏ। ਇਹ ਵਿਜ਼ਨ ਦੇ ਕੇ ਮਿਸ਼ਨ ਟਵੰਟੀ ਟਵੰਟੀ ਵੀ ਉਹਨਾਂ ਨੇ ਲਾਂਚ ਕੀਤਾ। ਤੇ ਜਦੋਂ ਦੋ ਹਜ਼ਾਰ ਚੌਵੀ।